ਅੱਜ ਦੇ ਇਸ ਇਵੈਂਟ ਵਿੱਚ ਆਏ ਹੋਏ, ਅੱਜ ਦੇ ਇਸ ਪ੍ਰੋਗਰਾਮ 'ਚ ਆਏ ਹੋਏ ਜਿਹੜੇ ਬੱਚਿਆਂ ਨੂੰ ਆਪਾਂ ਸਨਮਾਨ ਕਰਨਾ ਹੈ, ਕਿ ਜਿਹੜੇ ਬੱਚਿਆਂ ਨੇ ਤਾਂ ਆਪਣਾ ਜੀ ਆਇਆਂ ਆਖਦਾ ਤੇ ਅਗਲੇ ਪ੍ਰੋਸੈਸ ਕਰਨ।
ਜਿਹੜੀ ਪ੍ਰੇਰਨਾ ਦੇ ਤੌਰ ਤੇ ਇੱਕ ਪ੍ਰੋਗਰਾਮ ਅੱਜ ਦਾ ਉਲੀਕਿਆ ਗਿਆ ਹੈ। ਇੱਥੋਂ ਦੇ ਸਾਬਕਾ ਸਰਪੰਚ ਜੰਡਿਆਲੇ ਦੇ ਮੱਖਣ ਪੱਲਨ ਜੀ, ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਜਾਂ ਹੋਰ ਐਕਟੀਵਿਟੀਆਂ, ਕੋਈ ਸਾਇੰਸ ਮੇਲਾ ਹੋਣਾ ਜਾਂ ਕੋਈ ਪੇਂਟਿੰਗ ਕੰਪੀਟੀਸ਼ਨ ਹੋਣਾ ਹੈ।
ਅੱਜ ਦੁਆਬੇ ਦੇ ਪ੍ਰਸਿੱਧ ਇਲਾਕੇ ਸਮਰਾਏ ਜੰਡਿਆਲਾ ਦੀ ਪਵਿੱਤਰ ਧਰਤੀ ਦੇ ਉੱਤੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਦੇ ਸਪੋਰਟਸ ਕੰਪਲੈਕਸ ਵਿੱਚ ਇੱਥੋਂ ਦੇ ਅੰਤਰਰਾਸ਼ਟਰੀ ਖਿਡਾਰੀ, ਜਿਨ੍ਹਾਂ ਨੇ ਵੇਟ ਲਿਫਟਿੰਗ ਦੇ ਵਿੱਚ ਔਰ ਪਾਵਰ ਲਿਫਟਿੰਗ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਗੋਲਡ ਮੈਡਲ ਜਿੱਤੇ ਨੇ ਅੱਜ, ਤੇ ਬਾਕੀ ਹੋਰ ਰਾਸ਼ਟਰੀ ਪੱਧਰ ਦੇ ਖਿਡਾਰੀਆਂ ਦਾ ਵਿਸ਼ੇਸ਼ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਇਹ ਜਿਹੜੇ ਬੱਚੇ ਆ, ਇੰਡੋ ਨੇਪਾਲ ਇੰਟਰਨੈਸ਼ਨਲ ਗੇਮਸ ਦੇ ਵੇਟ ਲਿਫਟਿੰਗ ਮੁਕਾਬਲੇ ਵਿੱਚੋਂ ਗੋਲਡ ਮੈਡਲ ਜਿੱਤਿਆ, ਜਿਹਦੇ ਵਿੱਚ ਮਿਸਟਰ ਗੌਰਵ ਸਿੰਘ, ਜਿਹੜਾ ਇਸੇ ਸਕੂਲ ਦਾ ਵਿਦਿਆਰਥੀ ਹੈ, ਮਨਿੰਦਰ ਸਿੰਘ ਇੱਥੇ ਜੰਡਿਆਲੇ ਦਾ ਬੱਚਾ ਆ, ਉਹ ਵੀ ਇਸੇ ਸਕੂਲ ਦਾ ਵਿਦਿਆਰਥੀ ਰਿਹਾ। ਤੇ ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਇੰਟਰਨੈਸ਼ਨਲ ਰੈਫਰੀ ਬਣ ਕੇ ਵਰਲਡ ਕੱਪ ਪਾਵਰ ਲਿਫਟਿੰਗ ਦੇ ਵਿੱਚੋਂ, ਤੇ ਰਾਹੁਲ ਜੰਡਿਆਲਾ ਮੰਜਕੀ ਦਾ ਬੱਚਾ, ਜਿਹਨੇ ਪਾਵਰ ਲਿਫਟਿੰਗ ਦੇ ਵਿੱਚੋਂ ਵਰਲਡ ਕੱਪ ਦੇ ਵਿੱਚੋਂ ਥਾਈਲੈਂਡ ਦੇ ਵਿੱਚ ਗੋਲਡ ਮੈਡਲ ਜਿੱਤਿਆ। ਇਸ ਤੋਂ ਇਲਾਵਾ ਬਾਕੀ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਨਗਰ ਪੰਚਾਇਤ ਜੰਡਿਆਲਾ ਮੰਜਕੀ ਅਤੇ ਸਮਰਾਏ ਦੇ ਵੱਲੋਂ ਵਿਸ਼ੇਸ਼ ਤੌਰ ਤੇ ਪਤਵੰਤੇ ਆਏ ਸਨ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਸਰਪੰਚ ਸ੍ਰੀ ਮੱਖਣ ਪੱਲਨ ਜੀ, ਜਿਹੜੇ ਇਸ ਇਲਾਕੇ ਦੀ ਖਿਡਾਰੀਆਂ ਦੀ ਰੂਹੇ ਰਵਾਂ, ਉੱਘੇ ਸਮਾਜ ਸੇਵਕ, ਖੇਡ ਪ੍ਰੇਮੀ ਔਰ ਖਿਡਾਰੀਆਂ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਇਹਨਾਂ ਨੇ ਆਪਣੇ ਸੰਦੇਸ਼ ਵਿੱਚ ਬਹੁਤ ਖਿਡਾਰੀਆਂ ਨੂੰ ਪ੍ਰੇਰਨਾ ਦਿੰਦਿਆਂ ਹੋਇਆ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਯਾਦ ਕਰਦਿਆਂ ਨੈਸ਼ਨਲ ਲੈਵਲ ਦੇ ਖਿਡਾਰੀਆਂ ਨੂੰ 5100 ਰੁਪਈਆ ਜਿਹੜਾ ਗੋਲਡ ਮੈਡਲ ਜਿੱਤੂਗਾ ਤੇ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਮੈਡਲ ਜਿੱਤੇਗਾ ਉਹਨੂੰ 11,000 ਰੁਪਈਏ ਦਾ ਨਾਲ ਸਨਮਾਨ ਰੱਖਿਆ। ਉਮੀਦ ਹੈ ਕਿ ਅੱਜ ਦੇ ਇਸ ਸਮਾਗਮ ਵਿੱਚ ਖਿਡਾਰੀਆਂ ਨੂੰ ਬਹੁਤ ਵੱਡੀ ਪ੍ਰੇਰਨਾ ਮਿਲੇਗੀ ਔਰ ਵੱਧ ਚੜ੍ਹ ਕੇ ਇਲਾਕੇ ਵਿੱਚ ਖਿਡਾਰੀ ਪੈਦਾ ਹੋਣਗੇ। ਸਾਡਾ ਇਲਾਕਾ ਖੇਡ ਪ੍ਰੇਮੀਆਂ ਦਾ, ਚੰਗੇ ਸਮਾਜ ਸੇਵਕਾਂ ਦਾ, ਇਹ ਇਲਾਕਾ ਚੰਗੇ ਬੁੱਧੀਜੀਵੀ ਪੈਦਾ ਕਰਨ ਵਾਲਾ ਹੈ। ਤੇ ਸਕੂਲ ਸਟਾਫ ਤੇ ਪ੍ਰਿੰਸੀਪਲ ਕਾਰਜਕਾਰੀ ਗੁਰਇਕਬਾਲ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਤੇ ਅੱਜ ਦਾ ਸਮਾਗਮ ਬਹੁਤ ਪ੍ਰਭਾਵਸ਼ਾਲੀ ਰਿਹਾ। ਇਸ ਮੌਕੇ ਹਰਭਜਨ ਸਮਰਾ, ਜਿਹੜੇ ਸਾਡੇ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਪ੍ਰਧਾਨ ਨੇ, ਮੈਂ ਉਹਨਾਂ ਦਾ ਜਨਰਲ ਸੈਕਟਰੀ ਹਾਂ ਸੰਸਥਾ ਦਾ, ਔਰ ਬਹੁਤ ਸਾਰੀਆਂ ਖੇਡਾਂ ਨੂੰ ਪ੍ਰਮੋਟ ਕਰਨ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਇਲਾਕੇ ਦੇ ਵੱਧ ਤੋਂ ਵੱਧ ਖਿਡਾਰੀ ਖੇਡਾਂ ਵਿੱਚ ਜਾਣ, ਨੌਕਰੀਆਂ ਦੇ ਮੌਕੇ ਲੈਣ। ਅੱਜ ਕੱਲ੍ਹ ਪੰਜਾਬ ਪੁਲਿਸ ਦੀ ਭਰਤੀ ਦਾ ਵੀ ਸੈਸ਼ਨ ਚੱਲ ਰਿਹਾ, ਉਹਨਾਂ ਨੂੰ ਅਸੀਂ ਫ੍ਰੀ ਕੋਚਿੰਗ ਦਿੰਦੇ ਹਾਂ। ਬੱਚੇ ਲੁਧਿਆਣਾ ਤੋਂ, ਬੰਗਾ ਤੋਂ, ਇਲਾਕੇ ਤੋਂ ਬਹੁਤ ਸਾਰੇ ਸਾਡੇ ਕੋਲ ਫ੍ਰੀ ਕੋਚਿੰਗ ਲੈਣ ਆਉਂਦੇ ਆ। ਉਮੀਦ ਹੈ ਕਿ ਅੱਜ ਦਾ ਸਿਹਰਾ ਜਿਹੜਾ ਹੈ ਇਸ ਸਮਰਾਏ ਜੰਡਿਆਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ ਤੇ ਉਹਨਾਂ ਦੇ ਵਿਦਿਆਰਥੀਆਂ ਨੂੰ ਜਾਂਦਾ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸ਼ੁਭ, ਬੜਾ ਕਰਮਾਂ ਵਾਲਾ ਔਰ ਬੜਾ ਪਵਿੱਤਰ ਦਿਨ ਹੈ, ਕਿਉਂਕਿ ਅੱਜ ਇਸ ਇਲਾਕੇ ਦੇ ਜਿਹੜੇ ਪਲੇਅਰ ਆ ਨਾ, ਇੰਟਰਨੈਸ਼ਨਲ ਲੈਵਲ ਤੇ ਔਰ ਨੈਸ਼ਨਲ ਲੈਵਲ ਤੇ ਜਿਹੜੇ ਮੈਡਲ ਲੈ ਕੇ ਆਏ ਔਰ ਇੱਥੇ ਇੱਕ ਸਮਾਗਮ ਕਰਾਇਆ ਗਿਆ। ਉਹ ਸਮਾਗਮ ਇੱਕ ਉਹ ਖੁਸ਼ੀ ਸੀ ਕਿ ਹਾਂ, ਇਸ ਮਿੱਟੀ ਦੇ ਵਿੱਚ ਅੱਜ ਵੀ ਓਨੀ ਤਾਕਤ ਹੈ ਕਿ ਚੰਗੇ ਖਿਡਾਰੀ, ਚੰਗੇ ਇਨਸਾਨ, ਚੰਗੇ ਲੀਡਰ ਪੈਦਾ ਹੋ ਰਹੇ ਆ। ਸੋ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਮੈਂ ਵੀ ਇਸੇ ਮਿੱਟੀ ਚੋਂ ਪੈਦਾ ਹੋਇਆ ਔਰ ਇਸੇ ਸਕੂਲ ਵਿੱਚੋਂ ਪੜ੍ਹ ਕੇ ਗਿਆ। ਕਿਤੇ ਨਾ ਕਿਤੇ ਇੱਕ ਉਹ ਅੰਦਰੋਂ ਭਾਵਨਾ, ਉਹ ਸਤਿਕਾਰ ਦਿਲ ਵਿੱਚ ਹਮੇਸ਼ਾ ਰਹਿੰਦਾ ਕਿ ਹਾਂ, ਇਸ ਮਿੱਟੀ ਲਈ ਕੁਛ ਕੀਤਾ ਔਰ ਕੁਛ ਕਰ ਪਾਈਏ। ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਇੱਥੇ ਮੁਬਾਰਕਬਾਦ ਦਿੰਦਾ ਮੈਂ ਮੀਡੀਆ ਨੂੰ, ਕਿਉਂਕਿ ਜਦੋਂ ਮੀਡੀਆ ਗੱਲ ਨਾ ਲੈ ਕੇ ਜਾਵੇ ਨਾ, ਉਹ ਅੰਦਰ ਹੀ ਵੜ ਕੇ ਰਹਿ ਜਾਂਦੀ ਹੈ। ਸੋ ਮੁਬਾਰਕਬਾਦ ਮੀਡੀਆ ਨੂੰ ਜਿਹੜਾ ਇਹਨਾਂ ਬੱਚਿਆਂ ਨੂੰ ਪ੍ਰਮੋਟ ਕਰ ਰਿਹਾ, ਸਪੋਰਟਸ ਨੂੰ ਪ੍ਰਮੋਟ ਕਰ ਰਿਹਾ ਔਰ ਚੰਗੀ ਸੋਚ ਨੂੰ ਪ੍ਰਮੋਟ ਕਰ ਰਿਹਾ। ਸੋ ਇੱਕ ਬੇਨਤੀ ਕਰਦਾ ਭਾਈ, ਖੇਡਾਂ ਦੇ ਨਾਲ ਨਾਲ ਇੱਕ ਚੰਗੇ ਇਨਸਾਨ ਬਣੀਏ, ਜ਼ਿੰਦਗੀ ਨੂੰ ਚੰਗਾ ਬਣਾਈਏ, ਕਿਉਂਕਿ ਦੋ ਹੀ ਰਸਤੇ ਹੁੰਦੇ ਇਨਸਾਨ ਕੋਲ। ਜੇ ਤਾਂ ਉਹ ਚੰਗਾ ਬਣ ਗਿਆ ਤਾਂ ਚੰਗੀਆਂ ਕੁਰਸੀਆਂ ਤੇ ਬਹਿ ਜਾਊਗਾ, ਜੇ ਉਹ ਮਾੜਾ ਬਣ ਗਿਆ ਕਿਤੇ ਨਾ ਕਿਤੇ ਉਹ ਫਿਰ ਜੇਲ੍ਹਾਂ, ਥਾਣੇ, ਕਚਹਿਰੀਆਂ 'ਚ ਭੁਗਤਦਾ ਰਹੇਗਾ। ਸੋ ਮਰਜ਼ੀ ਜਿਹੜੀ ਆ ਉਹ ਬੱਚੇ ਦੇ ਹੱਥ ਹੁੰਦੀ ਹੈ ਕਿੱਧਰ ਜਾਣਾ। ਸੋ ਮੈਂ ਤਾਂ ਇਹ ਕਹਾਂਗਾ ਭਾਈ, ਚੰਗੇ ਇਨਸਾਨ ਬਣ ਜਾਓ। ਜਿਹੜੀਆਂ ਵੱਡੀਆਂ ਵੱਡੀਆਂ ਪੋਸਟਾਂ, ਵੱਡੀਆਂ ਵੱਡੀਆਂ ਕੁਰਸੀਆਂ ਤੁਹਾਨੂੰ ਉਡੀਕਦੀਆਂ, ਔਰ ਤੁਸੀਂ ਇੱਕ ਦਿਨ ਇਹੋ ਜਿਹਾ ਨਾਂ ਚਮਕਾਓ ਕਿ ਕਹਿਣ ਯਾਰ ਉਹ ਫਲਾਨੇ ਸਕੂਲ ਦੇ ਆ, ਫਲਾਨੇ ਇਲਾਕੇ ਦੇ ਆ ਔਰ ਫਲਾਨੇ ਮਾਂ-ਬਾਪ ਜਿਹੜਾ ਉਹਨਾਂ ਦਾ ਜਿਹੜੇ ਉਹ ਬੱਚੇ ਹੈਗੇ ਆ। ਸੋ ਮੁਬਾਰਕਬਾਦ ਹੈ। ਸੋ ਇੱਕ ਵਾਰ ਫਿਰ ਇਸ ਇਲਾਕੇ ਨੂੰ ਮੁਬਾਰਕਬਾਦ ਔਰ ਮੁਬਾਰਕਬਾਦ ਪੂਰੇ ਖੇਡ ਜਗਤ ਨੂੰ। Thank you.
ਅੱਜ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਦੇ ਕੰਪਲੈਕਸ ਦੇ ਵਿੱਚ ਇੰਡੋ ਨੇਪਾਲ ਵੇਟ ਲਿਫਟਿੰਗ ਤੇ ਪਾਵਰ ਵੇਟ ਲਿਫਟਿੰਗ ਦੇ ਵਿੱਚ ਜਿਹੜੇ ਆ ਕੰਪੀਟੀਸ਼ਨ ਦੇ ਵਿੱਚ ਬੱਚੇ ਗੋਲਡ ਮੈਡਲ ਜਿੱਤ ਕੇ ਆਏ ਸੀ। ਅੱਜ ਸਕੂਲ ਦੇ ਕੰਪਲੈਕਸ ਦੇ ਵਿੱਚ ਅੱਜ ਉਹਨਾਂ ਦੇ ਮਾਣ ਸਨਮਾਨ ਦੇ ਲਈ ਜਿਹੜਾ ਆ ਅੱਜ ਪ੍ਰੋਗਰਾਮ ਰੱਖਿਆ ਗਿਆ ਆ। ਅੱਜ ਉਹਨਾਂ ਬੱਚਿਆਂ ਨੂੰ ਜਿਹੜੇ ਆ ਮੈਡਲ ਲੈ ਕੇ ਆਏ ਸੀ, ਜਿੱਥੇ ਸਕੂਲ ਦੇ ਪ੍ਰਿੰਸੀਪਲ, ਸਟਾਫ ਵੱਲੋਂ ਮੁਬਾਰਕਾਂ ਦਿੱਤੀਆਂ ਗਈਆਂ ਆ ਔਰ ਬੱਚਿਆਂ ਨੂੰ ਜਿਹੜਾ ਆ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਅੱਜ ਕਾਮਨਾ ਕੀਤੀ ਗਈ ਆ ਕਿ ਜਿਹੜੇ ਬੱਚੇ ਮੈਡਲ ਲੈ ਕੇ ਆਏ ਆ, ਉਹ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਸ ਤੋਂ ਵੀ ਵਧੀਆ ਜਿਹੜੇ ਆ ਉਹ ਕੰਪੀਟੀਸ਼ਨ ਲੜਨਗੇ। ਅੱਜ ਇਸ ਮੌਕੇ ਦੇ ਉੱਪਰ ਮੈਂ ਆਪਣੇ ਮਾਤਾ ਪਿਤਾ ਪਿਤਾ ਸਵਰਗਵਾਸੀ ਸ਼੍ਰੀ ਸਤਪਾਲ ਪੱਲਣ ਅਤੇ ਮਾਤਾ ਸੁਹਾਗ ਰਾਣੀ ਪੱਲਣ ਦੀ ਯਾਦ ਦੇ ਵਿੱਚ ਜਿਹੜੇ ਨੈਸ਼ਨਲ ਦੇ ਵਿੱਚੋਂ ਬੱਚੇ ਗੋਲਡ ਮੈਡਲ ਲੈ ਕੇ ਆਉਣਗੇ, ਉਹਨਾਂ ਨੂੰ 5100 ਰੁਪਈਆ ਔਰ ਇੰਟਰਨੈਸ਼ਨਲ ਦੇ ਵਿੱਚ ਜਿਹੜੇ ਗੋਲਡ ਮੈਡਲ ਲੈ ਕੇ ਆਉਣਗੇ, ਉਹਨਾਂ ਨੂੰ 11,000 ਰੁਪਈਆ ਜਿਹੜਾ ਹਰ ਸਾਲ ਜਿਹੜਾ ਆ ਅਸੀਂ ਆਪਣੇ ਪਰਿਵਾਰ ਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਅਸੀਂ ਦੇਵਾਂਗੇ। ਔਰ ਸਕੂਲ ਦੇ ਵਿੱਚ ਬੱਚਿਆਂ ਨੂੰ ਉਹਨਾਂ ਦੇ ਜਿਹੜੇ ਸਪੋਰਟਸ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਜਿਹੜਾ ਆ, ਉਹਨਾਂ ਨੂੰ ਇਸ ਗੱਲ ਦੀ ਕਾਮਨਾ ਕਰਦੇ ਆ ਕਿ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਪੜ੍ਹਾਈ ਦੇ ਵਿੱਚ ਵੀ ਔਰ ਸਪੋਰਟਸ ਦੇ ਵਿੱਚ ਵੀ ਜਿਹੜਾ ਆ ਸਾਡਾ ਇਲਾਕੇ ਦਾ ਮਾਨ ਸਨਮਾਨ ਜਿਹੜਾ ਉਹ ਹੋਰ ਉੱਚਾ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਅੱਜ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਵਿਖੇ ਇੰਡੋ ਨੇਪਾਲ ਗੇਮਸ ਅਤੇ ਥਾਈਲੈਂਡ ਵਿਖੇ ਹੋਏ ਚੈਂਪੀਅਨਸ਼ਿਪ ਵਿੱਚ ਭਾਗ ਲਏ ਸਾਡੇ ਇਲਾਕੇ ਦੇ ਬੱਚੇ ਅਤੇ ਸਕੂਲ ਦੇ ਵਿਦਿਆਰਥੀ, ਜਿਨ੍ਹਾਂ ਨੇ ਅਚੀਵਮੈਂਟਸ ਪ੍ਰਾਪਤ ਕੀਤੀਆਂ, ਗੋਲਡ ਮੈਡਲ ਪ੍ਰਾਪਤ ਕੀਤੇ, ਉਹਨਾਂ ਨੂੰ ਸਨਮਾਨ ਕਰਨ ਲਈ ਇਲਾਕੇ ਦੇ ਸਰਪੰਚ, ਸਾਬਕਾ ਸਰਪੰਚ ਮੱਖਣ ਪੱਲਨ ਜੀ, ਹਰਭੁਪਿੰਦਰ ਸਿੰਘ ਸਮਰਾ ਜੀ ਅਤੇ ਇਲਾਕੇ ਦੇ ਆਪਣੇ ਮੈਂਬਰ ਸੋਨੂ ਜੀ ਅਤੇ ਹੋਰ ਪਤਵੰਤੇ ਸੱਜਣ ਆਏ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਅਚੀਵਮੈਂਟਸ ਦੇ ਲਈ ਉਤਸ਼ਾਹਿਤ ਕੀਤਾ ਤੇ ਨਾਲ ਦੇ ਨਾਲ ਜਿਹੜੇ ਸਾਡੇ ਹੋਰ ਆਉਣ ਵਾਲੇ ਯੂਥ ਹੈ, ਉਹਨਾਂ ਨੂੰ ਪ੍ਰੇਰਣਾ ਦਿੱਤੀ ਕਿ ਤੁਸੀਂ ਵੀ ਇਨ ਫਿਊਚਰ ਦੇ ਵਿੱਚ ਇਹਨਾਂ ਬੱਚਿਆਂ ਵਾਂਗੂ ਮਤਲਬ ਅੱਗੇ ਜਾ ਕੇ ਆਪਣਾ ਅਚੀਵਮੈਂਟਸ, ਗੋਲਡ ਮੈਡਲ ਜਿੱਤੋ। ਪਰ ਇਹਦੇ ਲਈ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਕਿ ਤੁਹਾਨੂੰ ਲਗਾਤਾਰ ਖੇਡ ਦੇ ਵਿੱਚ, ਪੜ੍ਹਾਈ ਦੇ ਵਿੱਚ ਤੇ ਸਭ ਤੋਂ ਪਹਿਲਾਂ ਡਿਸਪਲਿਨ ਬਣਾਉਣਾ ਪਏਗਾ, ਤਾਂ ਜੋ ਤੁਸੀਂ ਨਿਰੰਤਰ ਅਭਿਆਸ ਕਰਕੇ ਕਿਸੇ ਵੀ ਅਚੀਵਮੈਂਟ ਨੂੰ ਅਚੀਵ ਕਰਨ ਲਈ ਨਿਰੰਤਰ ਅਭਿਆਸ ਕਰਨਾ ਪਏਗਾ ਔਰ ਨਿਰੰਤਰ ਅਭਿਆਸ ਦਾ ਰਿਜ਼ਲਟ ਜਿਹੜਾ ਹੋਏਗਾ, ਉਹ ਤੁਸੀਂ ਜਿਹੜਾ ਹੈਗਾ ਗੋਲਡ ਮੈਡਲ ਦੇ ਨਾਲ ਇਲਾਕੇ ਦਾ ਜਿਹੜਾ ਮਾਣ ਵਧਾਓਗੇ। ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।